ਕੱਲ ਇੱਕ ਵਾਰ ਫੇਰ ਪੰਜਾਬ, ਪੰਜਾਬੀਅਤ, ਸਾਡੇ ਸ਼ਹਿਰ ਦੇ ਉੱਤੇ ਇੱਕ ਕਲੰਕ ਲੱਗਿਆ। ਜਿਹੜੀ ਗੱਲ ਅਸੀਂ ਬਾਰ-ਬਾਰ ਕਹਿ ਰਹੇ ਹਾਂ ਕਿ ਗਲੀਆਂ ਕੂਚਿਆਂ ਦੇ ਵਿੱਚ ਨਸ਼ਾ ਵਿਕ ਰਿਹਾ, ਗੈਰ ਕਾਨੂੰਨੀ ਢੰਗ ਦੇ ਨਾਲ ਵਿਕ ਰਿਹਾ, ਲੋਕ ਨਸ਼ੇ ਨਾਲ ਮਰਦੇ ਅਸੀਂ ਲਗਾਤਾਰ ਦੇਖਦੇ ਆ ਰਹੇ ਹਾਂ। ਉਹਦੇ ਖਿਲਾਫ ਸਰਕਾਰਾਂ ਨੇ ਅਭਿਆਨ ਵੀ ਚਲਾਇਆ, ਪਰ ਲੋਕ ਸ਼ਰਾਬ ਪੀ ਕੇ ਬਾਰ-ਬਾਰ ਮਰਨ। ਤੋਂ 10 ਦਿਨ ਪਹਿਲਾਂ, 15 ਦਿਨ ਪਹਿਲਾਂ ਮਜੀਠੇ ਦੇ ਵਿੱਚ ਹੋਇਆ, 26, 27, 28 ਲੋਕਾਂ ਦੀ ਜਾਨ ਚਲੀ ਗਈ। ਕੱਲ੍ਹ ਲੁਧਿਆਣੇ 'ਚ ਹੋ ਗਿਆ, ਤਾਂ ਇਹਦੇ ਉੱਤੇ ਪਾਬੰਦੀ ਕਿਹਨੇ ਲਗਾਣੀ ਹੈ? ਉਹ ਕੌਣ ਲੋਕ ਨੇ ਜਿਹੜੇ ਇਸ ਤਰ੍ਹਾਂ ਦੀ ਸ਼ਰਾਬ ਬਣਾ ਰਹੇ ਨੇ, ਉਹਦੀ ਵਰਤੋਂ ਹੋ ਰਹੀ ਆ ਔਰ ਸਾਡੇ ਲੋਕ ਪਰਿਵਾਰ ਉੱਜੜ ਗਏ। ਕੱਲ੍ਹ ਤਿੰਨ ਪਰਿਵਾਰ, ਛੋਟੇ ਛੋਟੇ ਬੱਚੇ ਨੇ, ਲੜਕੀਆਂ ਨੇ, ਤੇ ਉਹਦੇ ਉੱਤੇ ਮੱਲ੍ਹਮ ਲਗਾਉਣ ਦੇ ਲਈ ਕੰਮ ਸਰਕਾਰਾਂ ਦਾ, ਸਰਕਾਰਾਂ ਦੀ ਨਲਾਇਕੀ ਕਰਕੇ ਕੁਝ ਹੋ ਰਿਹਾ ਤਾਂ ਸਰਕਾਰਾਂ ਦਾ ਕੰਮ ਬਣਦਾ ਕਿ ਉਹਨਾਂ ਦੇ ਉੱਤੇ ਅਸੀਂ ਮੱਲ੍ਹਮ ਲਗਾਈਏ। ਦੂਸਰੇ ਰੂਪ 'ਚ ਸਰਕਾਰ ਨੇ ਉਹਦੇ ਮੱਲ੍ਹਮ ਲਗਾਉਣ ਦੀ ਬਜਾਏ ਇਹਦੇ ਉੱਤੇ ਲੀਪਾ ਪੋਚੀ ਕਰਨ ਦੀ ਅੱਜ ਤੱਕ ਕੋਸ਼ਿਸ਼ ਕਰ ਰਹੀ ਹੈ। ਬੜਾ ਵੱਡਾ ਸਵਾਲ ਪੈਦਾ ਹੁੰਦਾ ਜਦੋਂ ਅਫਸਰਾਂ ਤੋਂ ਤੁਸੀਂ ਬਿਆਨ ਦਵਾਉਂਦੇ ਹੋ ਵੀ ਇਹਦਾ ਪਤਾ ਉਦੋਂ ਲੱਗੂ ਜਦੋਂ ਵਿਸਰਾ ਰਿਪੋਰਟ ਆਊ। ਅਗਰ ਵਿਸਰਾ ਰਿਪੋਰਟ ਆਈ ਤੇ ਜਾਂਚ ਤੇ ਪਤਾ ਲੱਗਣਾ, ਤਾਂ ਮਜੀਠੇ 'ਚ ਜਿਹੜੇ 26 ਲੋਕ ਮਰੇ ਸੀਗੇ ਉਹਨਾਂ ਦੀ ਰਿਪੋਰਟ ਤੁਸੀਂ ਕਿੱਥੋਂ ਲਈ ਸੀ? ਉਹਨਾਂ ਦਾ ਵਿਸਰਾ ਜਾਂਚ ਆ ਗਈ? ਜਿਹੜੇ ਉਸ ਤੋਂ ਪਹਿਲਾਂ ਸੁਨਾਮ 'ਚ ਹੋਏ ਸੀਗੇ ਉਹਦੀ ਵਿਸਰਾ ਰਿਪੋਰਟ ਆ ਗਈ? ਦੇਖੋ, ਇਹ ਇੱਕ ਗੱਲ ਨੂੰ ਤੁਸੀਂ ਲੁਕਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਲੇਕਿਨ ਲੋਕਾਂ ਨੂੰ ਪਤਾ, ਇੱਥੇ ਲੋਕ ਸਾਰੇ ਪਰਿਵਾਰ ਖੜੇ, ਉਹਨਾਂ ਨੂੰ ਪਤਾ ਕਿ ਸ਼ਰੇਆਮ ਗਲੀਆਂ 'ਚ ਤੁਸੀਂ ਲੋਕ 2 ਨੰਬਰ ਦੀ ਸ਼ਰਾਬ ਵਿਕ ਰਹੀ ਆ, 2 ਨੰਬਰ ਦੇ ਨਸ਼ੇ ਵਿਕ ਰਹੇ ਆ, ਤੇ ਉਹ ਕੌਣ ਜ਼ਿੰਮੇਵਾਰ ਆ ਉਹਨਾਂ ਚੀਜ਼ਾਂ ਦੇ?
ਪ੍ਰਧਾਨ ਜੀ, ਐਮਐਲਏ ਮੌਜੂਦਾ ਕੁਲਵੰਤ ਸਿੰਘ ਸਿੱਧੂ ਜਿਹੜੇ ਹੈਗੇ ਨੇ, ਉਹਨਾਂ ਦਾ ਬਿਆਨ ਆਇਆ, ਉਹਨਾਂ ਨੇ ਕਿਹਾ ਵਾ ਕਿ ਇਹ ਸ਼ਰਾਬ ਦੇ ਨਾਲ ਹੀ ਮੌਤ ਹੋਈ ਹੈ। ਇੱਕ ਐਮਐਲਏ ਦਾ ਆਪਣੇ ਆਪ ਦੇ ਵਿੱਚ ਇਹ ਚੀਜ਼ ਕਹਿਣੀ ਕਿੰਨੀ ਕੁ ਮਾਇਨੇ ਰੱਖਦੀ ਹੈ ਕਿ ਉਹ ਇਸ ਦਾ ਮਤਲਬ ਕਿ ਉਹ ਐਕਸੈਪਟ ਕਰਦੇ ਨੇ?
ਦੇਖੋ, ਇੱਕ ਗੱਲ ਬੜੀ ਕਲੀਅਰ ਆ, 4 ਲੋਕ ਸ਼ਰਾਬ ਪੀ ਰਹੇ ਸੀਗੇ, 3 ਦੀ ਮੌਤ ਹੋ ਗਈ, ਇੱਕ ਨੇ ਅਲੱਗ ਬ੍ਰਾਂਡ ਦੀ ਲੱਤੀ, ਉਹ ਲੈ ਕੇ ਆਇਆ ਤੇ ਉਹ ਠੀਕ ਹੈ। ਹੁਣ ਉਹ ਬਿਆਨ ਦੇ ਰਹੇ ਆ, ਪਰਿਵਾਰ ਦੇ ਲੋਕ ਬਿਆਨ ਦੇ ਰਹੇ ਨੇ, ਇਲਾਕਾ ਨਿਵਾਸੀ ਬਿਆਨ ਦੇ ਰਹੇ ਨੇ ਕਿ ਸ਼ਰਾਬ ਪੀਣ ਦੇ ਨਾਲ ਉਹਨਾਂ ਦੀ ਮੌਤ ਹੋਈ ਆ, ਤੇ ਇਸ ਨੂੰ ਅਸੀਂ ਕਿਵੇਂ ਝੁਠਲਾ ਸਕਦੇ ਹਾਂ? ਅਗਰ ਸਰਕਾਰ ਝੁਠਲਾ ਰਹੀ ਹੈ, ਮੈਂ ਸੋਚਦਾ ਵੀ ਇਹ ਕਿਉਂ ਅਸੀਂ ਲੋਕਾਂ ਦੀ ਨਜ਼ਰ ਦੇ ਵਿੱਚ ਇੱਕ ਘੱਟਾ ਪਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਅਨਨੈਚੁਰਲ ਡੈਥ ਆ ਇੱਕ, ਸਾਡੀ ਸਰਕਾਰ ਦੀ ਅਫਸਰਸ਼ਾਹੀ ਦੀ ਨਲਾਇਕੀ ਦੇ ਕਾਰਨ ਹੋਈ ਆ। ਉਹਨਾਂ ਦੇ ਉੱਤੇ ਕਾਰਵਾਈ ਕਰਨ ਦੀ ਬਜਾਏ ਅਸੀਂ ਉਹਨੂੰ ਝੁਠਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਹ ਗੱਲ ਠੀਕ ਨਹੀਂ ਹੈ। ਇਹਦੇ ਨਾਲ ਜਿਹੜੇ ਉਹ ਨਸ਼ਾ ਤਸਕਰ ਉਹਨਾਂ ਨੂੰ ਬੜਾਵਾ ਮਿਲ ਰਿਹਾ, ਉਹਨਾਂ ਨੂੰ ਹੋਰ ਹੌਸਲਾ ਵੱਧ ਰਿਹਾ ਕਿ ਸਾਡੇ ਤੇ ਤਾਂ ਇਲਜ਼ਾਮ ਨਹੀਂ ਹੈਗਾ। ਸੋ ਇਸ ਕਰਕੇ ਇਹਦੇ ਤੇ ਸਰਕਾਰ ਨੂੰ ਸੰਗਿਆਨ ਲੈਣਾ ਚਾਹੀਦਾ, ਅਫਸਰਾਂ ਨੂੰ ਸੰਗਿਆਨ ਲੈਣਾ ਚਾਹੀਦਾ, ਇਹ ਤੇ ਕਾਰਵਾਈ ਹੋਣੀ ਚਾਹੀਦੀ ਆ ਔਰ ਜਿਹੜੇ ਪਰਿਵਾਰਾਂ ਦੇ ਜੀਅ ਗਏ ਨੇ ਉਹਨਾਂ ਨੂੰ ਉਚਿਤ ਮੁਆਵਜ਼ਾ ਮਿਲਣਾ ਚਾਹੀਦਾ। ਅੱਜ ਜੇ ਦੇਬੀ ਜੀ ਨੇ ਇਨਸਾਨੀਅਤ ਨਾਤੇ ਉਹਨਾਂ ਦੇ ਨਾਲ ਆ ਕੇ, ਇੱਕ ਭਾਰਤੀ ਜਨਤਾ ਪਾਰਟੀ ਦੇ ਸਿਪਾਹੀ ਹੋਣ ਦੇ ਨਾਤੇ ਉਹਨਾਂ ਨੇ ਆ ਕੇ ਉਹਨਾਂ ਨੂੰ ਲੱਖ ਲੱਖ ਰੁਪਏ ਪਰਿਵਾਰਾਂ ਨੂੰ ਦੇ ਕੇ ਉਹਨਾਂ ਦੇ ਜ਼ਖਮਾਂ ਦੇ ਉੱਤੇ ਮੱਲ੍ਹਮ ਲਗਾਉਣ ਦੀ ਕੋਸ਼ਿਸ਼ ਕੀਤੀ ਆ। ਇਹ ਫਰਜ਼ ਸਰਕਾਰਾਂ ਦਾ, ਸਰਕਾਰਾਂ ਨੂੰ ਇਹਦੇ ਵਿੱਚ ਆਪਣਾ ਯੋਗਦਾਨ ਅੱਜ ਤੱਕ ਪਾ ਦੇਣਾ ਚਾਹੀਦਾ ਸੀ। ਮੈਂ ਨਹੀਂ ਸਮਝਦਾ ਵੀ ਕੋਈ ਮੌਕੇ ਦੀ ਸਰਕਾਰ ਦਾ ਨੁਮਾਇੰਦਾ, ਕੋਈ ਸਰਕਾਰੀ ਅਫਸਰ ਅੱਜ ਤੱਕ ਪਰਿਵਾਰ ਦੇ ਨਾਲ ਕੋਈ ਸੰਵੇਦਨਾ ਪ੍ਰਗਟ ਕਰਨ ਆਇਆ ਜਾਂ ਪਰਿਵਾਰ ਦੇ ਨਾਲ ਖੜਾ, ਉਲਟਾ ਇਹਨਾਂ ਚੀਜ਼ਾਂ ਤੋਂ ਉਹਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ, ਲੋਕਾਂ ਨੂੰ ਪਰੇ ਕੀਤਾ ਜਾ ਰਿਹਾ।
ਅੱਛਾ ਪ੍ਰਧਾਨ ਜੀ, ਜਿਹੜੀ ਆ ਮਾਲੀ ਸਹਾਇਤਾ ਦਿੱਤੀ ਜਾ ਰਹੀ ਹੈ, ਇਹ ਬੀਜੇਪੀ ਪੱਖੋਂ ਦਿੱਤੀ ਜਾ ਰਹੀ ਹੈ ਜਾਂ ਤੁਹਾਡੇ ਜਿਹੜੇ ਖਜ਼ਾਨਚੀ ਗੁਰਦੇਵ ਸ਼ਰਮਾ ਦੇਬੀ ਉਹਨਾਂ ਦੇ ਆਪਣੇ ਪੱਖੋਂ ਦਿੱਤੀ ਜਾ ਰਹੀ ਹੈ?
ਦੇਖੋ, ਗੁਰਦੇਵ ਸ਼ਰਮਾ ਦੇਬੀ ਜੀ ਨੇ ਕੱਲ੍ਹ ਆਏ, ਉਹਨਾਂ ਨੇ ਆਪਣੇ ਭਾਵਨਾਵਾਂ ਦੇ ਨਾਲ ਵੀ ਇੱਕ ਪਰਿਵਾਰ ਦੇ ਜੀਅ ਚਲੇ ਗਏ, ਉਹ ਪਰਿਵਾਰਾਂ ਦਾ ਕੱਲ੍ਹ ਨੂੰ ਪਾਲਣ ਪੋਸ਼ਣ ਕੌਣ ਕਰਨਾ, ਉਹ ਆਪਣੇ ਕੋਲੋਂ ਦੇ ਰਹੇ ਆ, ਨਿੱਜੀ ਤੌਰ ਤੇ ਉਹਨਾਂ ਨੇ ਆਪਣੇ ਕੋਲੋਂ ਦਿੱਤੇ ਆ, ਲੇਕਿਨ ਉਹ ਪਾਰਟੀ ਦੇ ਸਿਪਾਹੀ ਆ, ਉਹਦੇ ਨਾਤੇ ਸਨ। ਅਸੀਂ ਸਾਰੇ ਭਾਰਤੀ ਜਨਤਾ ਪਾਰਟੀ ਦੇ ਜਿੰਨੇ ਇਲਾਕੇ ਦੇ ਲੋਕ ਨੇ, ਉਹ ਸਾਰੇ ਨਾਲ ਆਏ ਨੇ, ਪਰਿਵਾਰ ਦੇ ਨਾਲ ਸੰਵੇਦਨਾ ਪ੍ਰਗਟ ਕਰਨ।
ਠੀਕ ਹੈ ਜੀ।
ਨੂਰ ਵਾਲਾ ਰੋਡ ਦੇ ਉੱਪਰ ਤਿੰਨ ਮੌਤਾਂ ਸ਼ਰਾਬ ਪੀ ਕੇ ਹੋ ਗਈਆਂ ਨੇ। ਔਰ ਜਦੋਂ ਮੈਂ ਮੌਕੇ ਤੇ ਪਹੁੰਚਿਆ ਔਰ ਮੈਂ ਉਹਨਾਂ ਲੋਕਾਂ ਦੇ ਹਾਲਾਤ ਦੇਖੇ, ਉਹਨਾਂ ਪਰਿਵਾਰਾਂ ਦੇ ਹਾਲਾਤ ਦੇਖੇ, ਛੋਟੇ ਛੋਟੇ ਬੱਚੇ ਸੀ ਜਿਹੜੇ ਰੋ ਰਹੇ ਸੀ। ਉਹ ਕਹਿ ਰਹੇ ਸੀ ਵੀ ਇਸ ਇੰਨਾ ਬੁਰਾ ਹਾਲ ਹੈ ਇਸ ਏਰੀਆ ਦੇ ਵਿੱਚ, ਹਰ ਗਲੀ ਦੇ ਵਿੱਚ ਜਿਹੜਾ ਵਾ ਚਿੱਟਾ ਵਿਕ ਰਿਹਾ, ਹਰ ਗਲੀ ਦੇ ਵਿੱਚ ਸ਼ਰਾਬ ਵਿਕ ਰਹੀ ਹੈ। ਔਰ ਉਹਨਾਂ ਦੇ ਸਾਰੇ ਪਰਿਵਾਰ ਦੇ ਮੈਂਬਰ ਜਿਹੜੇ ਸੀ ਇਸ ਚੀਜ਼ ਤੋਂ ਪਰੇਸ਼ਾਨ ਸੀ ਵੀ ਸਾਡੇ ਬਹੁਤ ਵਾਰ ਕਹਿਣ ਦੇ ਬਾਵਜੂਦ ਵੀ ਇੱਥੇ ਘਰ ਘਰ ਚਿੱਟਾ ਵਿਕ ਰਿਹਾ, ਘਰ ਘਰ ਜਿਹੜੀ ਦਾਰੂ ਵਿਕ ਰਹੀ ਹੈ। ਔਰ ਮੈਂ ਜਦੋਂ ਮੈਂ ਗੱਲ ਕਰ ਰਿਹਾ ਸੀ ਪਰਿਵਾਰ ਦੇ ਨਾਲ, ਤੇ ਉਹ ਕੁਛ ਇੱਕ ਸਾਡੀ ਮਾਤਾ ਜੀ ਕਹਿ ਰਹੇ ਸੀ ਵੀ ਸਾਡੇ ਅਸੀਂ ਸ਼ਾਦੀ ਰੱਖੀ ਹੋਈ ਹੈ ਤੇ ਜਿਹੜਾ ਕਮਾਉਣ ਵਾਲਾ ਸੀ ਸਾਡਾ ਜਿਹੜਾ ਵੀ ਉਹ ਬੱਚਾ ਚਲਾ ਗਿਆ। ਤੇ ਮੈਂ ਜੋ ਤਿੰਨਾਂ ਪਰਿਵਾਰਾਂ ਦੇ ਹਾਲਾਤ ਦੇਖੇ ਤੇ ਮੇਰੇ ਮਨ ਚ ਆਇਆ ਕਿ ਮੈਨੂੰ ਇਹਨਾਂ ਨੂੰ, ਬੱਚਿਆਂ ਨੂੰ, ਇਹਨਾਂ ਨੂੰ, ਮਾਤਾ ਨੂੰ, ਇਹਨਾਂ ਇੱਕ ਜਿਹੜਾ ਪਰਿਵਾਰ ਹੈ, ਕੁਛ ਨਾ ਕੁਛ ਸਹਾਇਤਾ ਚਾਹੀਦੀ ਹੈ। ਔਰ ਮੈਂ 1-1 ਲੱਖ ਰੁਪਈਆ ਜਿਹੜਾ ਹੈਗਾ ਉਹਨਾਂ ਨੂੰ ਕੱਲ੍ਹ ਦੇਣ ਦਾ ਵਾਅਦਾ ਕੀਤਾ ਸੀ। ਅੱਜ ਮੈਂ ਆਪਣੇ ਜ਼ਿਲ੍ਹਾ ਪ੍ਰਧਾਨ ਜੀ ਸਾਡੇ ਲੁਧਿਆਣਾ ਦੇ ਰਜਨੀਸ਼ ਧੀਮਾਨ ਜੀ, ਸਾਡੇ ਜਤਿੰਦਰ ਮਿੱਤਲ ਜੀ ਜਿਹੜੇ ਵਾਈਸ ਪ੍ਰਧਾਨ ਨੇ ਸਾਡੇ ਪੰਜਾਬ ਦੇ, ਔਰ ਸਾਡੀ ਜਿਹੜੀ ਲੋਕਲ ਲੀਡਰਸ਼ਿਪ ਹੈ ਸਾਰੀ, ਅਸੀਂ ਆ ਕੇ ਨਾਲ ਅਸੀਂ ਸਾਰੇ ਤਿੰਨਾਂ ਪਰਿਵਾਰਾਂ ਨੂੰ 1-1 ਲੱਖ ਰੁਪਈਆ ਦੇ ਕੇ ਜਾ ਰਹੇ ਹਾਂ। ਔਰ ਮੈਂ ਇੱਕ ਗੱਲ ਜ਼ਰੂਰ ਕਹਾਂਗਾ, ਮੈਂ ਸਰਕਾਰ ਅੱਗੇ ਵੀ ਪ੍ਰਾਰਥਨਾ ਕਰਾਂਗਾ, ਭਗਵੰਤ ਮਾਨ ਜੀ, ਜਿਸ ਤਰੀਕੇ ਦੇ ਨਾਲ ਤੁਸੀਂ ਮਜੀਠਾ ਦੇ ਵਿੱਚ 10-10 ਲੱਖ ਰੁਪਏ ਦਿੱਤਾ ਹੈ ਔਰ ਇਸ ਪਰਿਵਾਰਾਂ ਦਾ ਬਹੁਤ ਮਾੜਾ ਹਾਲ ਹੈ, ਘੱਟੋ ਘੱਟ 25-25 ਲੱਖ ਰੁਪਈਆ ਜਿਹੜਾ ਵੇ ਉਹਨਾਂ ਨੂੰ ਦਿੱਤਾ ਜਾਵੇ ਸਰਕਾਰ ਵੱਲੋਂ ਔਰ ਹਰ ਪਰਿਵਾਰ ਨੂੰ ਇੱਕ ਇੱਕ ਜਿਹੜੀ ਨੌਕਰੀ ਦਿੱਤੀ ਜਾਵੇ। ਔਰ ਜਿਹੜਾ ਇੱਥੇ ਘਰ ਘਰ ਦੇ ਵਿੱਚ ਸ਼ਰਾਬ ਵਿਕ ਰਹੀ ਹੈ ਔਰ ਜਿਹੜੀ ਘਰ ਘਰ ਦੇ ਵਿੱਚ ਇੱਥੇ ਚਿੱਟਾ ਵਿਕ ਰਿਹਾ ਹੈ, ਜਿਸ ਤਰੀਕੇ ਨਾਲ ਪਰਿਵਾਰ ਕਹਿ ਰਿਹਾ ਹੈ, ਉਹਦਾ ਸਭ ਤੋਂ ਪਹਿਲਾਂ ਧਿਆਨ ਦਿੱਤਾ ਜਾਵੇ। ਜਿਹੜਾ ਤੁਸੀਂ ਨਸ਼ਾ ਵਿਰੁੱਧ ਜਿਹੜਾ ਅਭਿਆਨ ਛੇੜਿਆ ਹੋਇਆ, ਉਹ ਤੁਹਾਡਾ ਬਿਲਕੁਲ ਇੱਕ ਡਰਾਮਾ ਵੇ, ਉਹ ਡਰਾਮਾ ਸਾਬਤ ਹੋ ਰਿਹਾ ਵੇ। ਔਰ ਜਿਹੜੇ ਪੰਜਾਬ ਦੇ ਸਾਡੇ ਜਵਾਨ ਬੱਚੇ ਨੇ, ਉਹ ਜਿਸ ਤਰੀਕੇ ਦੇ ਨਾਲ ਨਸ਼ੇ ਦੇ ਨਾਲ ਮਰ ਰਹੇ ਨੇ, ਇਹ ਸਾਡੇ ਕੋਲ ਦੇਖਿਆ ਨਹੀਂ ਜਾ ਰਿਹਾ। ਪੰਜਾਬ ਇਹ ਗੱਲ ਨੂੰ ਬਿਲਕੁਲ ਬਰਦਾਸ਼ਤ ਨਹੀਂ ਕਰੇਗਾ।
ਜਿਹੜੇ ਵਾਰਡ ਨੰਬਰ 2 ਲੁਧਿਆਣਾ 'ਚ ਕੱਲ੍ਹ ਤਿੰਨ ਨੌਜਵਾਨ ਸ਼ਰਾਬ ਪੀ ਕੇ, ਜ਼ਹਿਰੀਲੀ ਸ਼ਰਾਬ ਪੀ ਕੇ ਜਿਨ੍ਹਾਂ ਦੀ ਡੈਥ ਹੋਈ ਸੀ, ਸਾਡੇ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਦੇ ਕੋਸ਼ਾਧਿਅਕਸ਼ ਗੁਰਦੇਵ ਸ਼ਰਮਾ ਦੇਬੀ ਜੀ ਨੇ ਅਨਾਉਂਸ ਕੀਤਾ ਸੀ ਪਰਿਵਾਰਾਂ ਨੂੰ 1-1 ਲੱਖ ਰੁਪਏ ਦੇਣ ਦਾ। ਅੱਜ ਸਮੁੱਚੀ ਟੀਮ ਨੂੰ ਸੰਵੇਦਨਾ ਵੀ ਪ੍ਰਗਟ ਕਰਨ ਆਈ ਹੈ ਪਰਿਵਾਰ ਨੂੰ ਤੇ ਉਹਨਾਂ ਦਾ ਹੀ ਸਹਾਇਤਾ ਵੀ ਕਰਨ ਆਈ ਹੈ। ਤੇ ਜਿਹੜੀ ਸਰਕਾਰ ਆ, ਉਹ ਸੁੱਤੀ ਪਈ ਆ। ਜਿਹੜਾ ਸਰਕਾਰ ਦਾ ਕੰਮ ਹੁੰਦਾ, ਜੇ ਕੋਈ ਵੀ ਮਾੜੀ ਮੰਦਭਾਗੀ ਘਟਨਾ ਉਹਨਾਂ ਦੀ ਸਟੇਟ 'ਚ ਹੁੰਦੀ ਤਾਂ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ। ਉਹ ਸੁੱਤੇ ਪਏ ਆ, ਉਹੀ ਸ਼ਰਾਬ ਪੀ ਕੇ ਸੁੱਤੇ ਪਏ, ਪਰ ਉਹ ਮਰਦੇ ਨਹੀਂ ਕਿਉਂਕਿ ਉਹਨਾਂ ਕੋਲ ਸ਼ਰਾਬ ਵਧੀਆ ਪਹੁੰਚਦੀ ਤੇ ਘੁਟਾਲੇ ਵਾਲੀ, ਮਿਲਾਵਟ ਵਾਲੀ ਜਿਹੜੀ ਸ਼ਰਾਬ ਆ, ਉਹ ਗਲੀ ਗਲੀ, ਘਰ ਘਰ ਪੰਜਾਬ 'ਚ ਵਿਕ ਰਹੀ ਆ। ਸਰਕਾਰ ਆਪਣੀ ਨਲਾਇਕੀ ਨੂੰ ਛੁਪਾਉਣ ਵਾਸਤੇ ਉਲਟਾ ਇਹਨਾਂ ਨੂੰ ਮਾੜਾ ਚੰਗਾ ਦੱਸ ਰਹੀ ਹੈ। ਦੇਖੋ, ਰੈਵਨਿਊ ਸਰਕਾਰ ਦਿੰਦੀ ਹੈ, ਗਲੀ ਗਲੀ 'ਚ ਠੇਕੇ ਖੋਲ੍ਹੇ ਹੋਏ ਆ, ਠੇਕੇ ਤੋਂ ਸ਼ਰਾਬ ਲੈ ਕੇ ਉਹਨਾਂ ਨੇ ਪੀਤੀ ਤੇ ਉਹਨਾਂ ਦੀ ਡੈਥ ਹੋ ਗਈ। ਇਨਵੈਸਟੀਗੇਸ਼ਨ ਉਹਨਾਂ ਨੂੰ ਕਰਨੀ ਚਾਹੀਦੀ। ਸਰਕਾਰ ਇਹ 'ਚ ਨਾ ਕੋਈ ਜਾਂਚ ਕਰ ਰਹੀ ਤੇ ਨਾ ਹੀ ਇਸ ਪਾਸੇ ਧਿਆਨ ਦੇ ਰਹੀ, ਨਾ ਹੀ ਕੋਈ ਪਰਿਵਾਰ ਨੂੰ, ਜਿਹੜੇ ਬਹੁਤ ਗਰੀਬ ਪਰਿਵਾਰ ਨੇ, ਕੋਈ ਮਾਲੀ ਸਹਾਇਤਾ ਦਿੱਤੀ। ਪਰ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਟੀਮ ਹੈ, ਸਾਡੇ ਦੇਬੀ ਜੀ ਹੈ, ਸਾਡੇ ਜ਼ਿਲ੍ਹਾ ਪ੍ਰਧਾਨ ਰਜਨੀਸ਼ ਧੀਮਾਨ ਜੀ, ਮਿੱਤਲ ਸਾਹਿਬ, ਜਤਿੰਦਰ ਮਿੱਤਲ ਜੀ, ਉਹਨਾਂ ਨੇ ਜਿਹੜਾ ਫੈਸਲਾ ਦਿੱਤਾ ਸੀ ਕੱਲ੍ਹ, ਅੱਜ ਉਹ ਆਪਣਾ ਫੈਸਲਾ ਪੂਰਾ ਕਰਕੇ ਪਰਿਵਾਰ ਨਾਲ ਸੰਵੇਦਨਾ ਵੀ ਦੇ ਰਹੇ ਆ ਤੇ 1-1 ਲੱਖ ਰੁਪਏ ਦੀ ਮਦਦ, ਜਿਹੜਾ ਤਿਨਕੇ ਦਾ ਸਹਾਰਾ ਹੁੰਦਾ, ਉਹ ਮਦਦ ਕਰਨ ਆਏ ਆ। ਧੰਨਵਾਦ।